ਵਿੱਚ ਚੋਰਾਂ ਅਤੇ ਅਪਰਾਧੀਆਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ nabha ਦੇ ਵਿੱਚ, ਜਿੱਥੇ ਕਿ ਚੋਰਾਂ ਨੇ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਇਆ ਅਤੇ ਘਰਾਂ ਦੇ ਵਿੱਚ ਲੱਖਾਂ ਦੀ ਲੋਟਰੀ, ਗਹਿਣੇ ਅਤੇ ਬਾਈਕ ਚੋਰੀ ਕਰਕੇ ਫਰਾਰ ਹੋ ਗਏ। ਇਹਨਾਂ ਦੇ ਵਿੱਚੋਂ ਇੱਕ ਪਰਿਵਾਰ ਅਜਿਹਾ ਸੀ ਜੋ ਕਿ ਕਿਸੇ ਵਿਆਹ ਸਮਾਗਮ ਦੇ ਵਿੱਚ ਗਿਆ ਹੋਇਆ ਸੀ ਅਤੇ ਪਿੱਛੋਂ ਘਰ ਦੇ ਵਿੱਚ ਚੋਰਾਂ ਨੇ ਹੱਥ ਸਾਫ਼ ਕਰ ਦਿੱਤੇ। ਮੌਕੇ ਤੇ ਪੁੱਜੀ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਚੋਰੀ ਰਾਤ ਹੋਈ ਹੈ ਜੀ। ਅਸੀਂ ਮੈਰਿਜ ਤੇ ਗਏ ਹੋਏ ਸੀਗੇ। ਸਾਨੂੰ ਗੁਆਂਢੀਆਂ ਦਾ ਫੋਨ ਆਇਆ ਵੀ ਤੁਹਾਡੇ ਘਰੇ ਚੋਰੀ ਹੋ ਗਈ, ਤਾਂ ਅਸੀਂ ਸਵੇਰੇ ਨਾਲ ਦੀ ਨਾਲ ਉੱਠ ਕੇ ਆ ਗਏ ਜੀ।
ਤੁਸੀਂ ਆ ਕੇ ਕੀ ਦੇਖਿਆ?
ਅਸੀਂ ਆ ਕੇ ਦੇਖਿਆ ਜੀ, ਜਿੰਦਾ ਤੋੜ ਕੇ ਗੇਟ 'ਚ ਟੰਗਿਆ ਹੋਇਆ ਸੀਗਾ। ਬਾਕੀ ਸਾਰੇ ਫਰੋਲਾ ਫਰੋਲੀ ਕਰੀ ਹੋਈ ਹੈ, ਉੱਪਰ ਵੀ ਨੀਚੇ ਵੀ।
ਕੀ ਕੁਛ ਚੋਰੀ ਕੀਤਾ ਗਿਆ?
ਚੋਰੀ ਜੀ ਦੋ ਝੁਮਕੀ ਵਾਲੇ ਕਾਂਟੇ ਦੇ ਟੋਪਸ ਸੀਗੇ ਤੇ ਇੱਕ ਚੈਨੀ ਸੀਗੀ ਜੀ, ਇੱਕ ਅੰਗੂਠੀ ਦੀ, ਤੀਹ ਹਜ਼ਾਰ ਰੁਪਈਆ ਕੈਸ਼ ਸੀਗਾ ਜੀ।
ਉਹ ਕਿੱਥੇ ਪਿਆ ਸੀ ਕੈਸ਼?
ਕੈਸ਼ ਕੱਪ ਬੋਰਡ ਦੇ ਵਿੱਚ ਪਿਆ ਸੀ ਜੀ।
ਉੱਪਰ ਵੀ ਕਮਰੇ 'ਚ ਸਾਰੀ ਚੈੱਕ ਕੀਤਾ ਜੀ?
ਹਾਂਜੀ, ਉੱਪਰ ਵੀ ਚੈੱਕ ਕਰਿਆ ਹੋਇਆ ਜੀ, ਉੱਪਰ ਵੀ ਸਾਰਾ ਫਰੋਲਿਆ ਹੋਇਆ ਹੈਗਾ। ਬੈੱਡ ਵੀ ਤੋੜੇ ਹੋਏ ਨੇ, ਕੱਪ ਬੋਰਡ ਵੀ ਤੋੜੇ ਹੋਏ ਨੇ ਜੀ।
ਕਿੰਨੇ ਬੰਦੇ ਸੀਗੇ?
ਤਿੰਨ ਜਣੇ ਸੀਗੇ ਜੀ।
ਕੋਈ ਵੀਡੀਓ ਵੀ ਆਈ ਹੈ?
ਵੀਡੀਓ ਹਾਂਜੀ, ਸਾਹਮਣੇ ਅਹ, ਆਪਣੇ ਘਰ ਦੇ ਸਾਹਮਣੇ ਕੈਮਰੇ ਲੱਗੇ ਹੋਏ ਨੇ ਸੀਸੀਟੀਵੀ, ਤੇ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਵੀਡੀਓ ਬਣੀ ਹੋਈ ਹੈ ਜੀ। ਤੇ ਤਿੰਨ ਤਿੰਨ ਜਣੇ ਸੀਗੇ ਜੀ।
ਕਿੰਨੇ ਕੁ ਦਾ?
ਢਾਈ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਉਹ ਮੰਗ ਇਹੀ ਕਰਦੇ ਆ ਜੀ ਵੀ ਅਸੀਂ ਵੀ ਇਹਨਾਂ ਨੂੰ ਫੜਿਆ ਜਾਵੇ ਤੇ ਕਿਸੇ ਹੋਰ ਦਾ ਨਾ ਨੁਕਸਾਨ ਹੋਵੇ ਜੀ। ਜੀ ਹੋਰ ਵੀ ਚੋਰੀਆਂ ਹੋਈਆਂ ਨੇ ਗੀਆਂ ਗੁਆਂਢ ਦੇ ਵਿੱਚ, ਦੋ ਚੋਰੀਆਂ ਹੋਈਆਂ ਨੇ ਗੀਆਂ, ਪਰਸੋਂ ਹੋਈ ਆ, ਕੱਲ੍ਹ ਵੀ ਹੋਈ ਆ ਜੀ ਰਾਤ ਆਪਣੇ।
ਅਸੀਂ ਰਾਜਪੁਰੇ ਗਏ ਹੋਏ ਸੀ ਜੀ।
ਆ ਕੇ ਕੀ ਦੇਖਿਆ?
ਆ ਕੇ ਦੇਖਿਆ ਜੀ, ਮੇਰਾ ਘਰ ਸਾਰਾ ਕੁਝ ਫਰੋਲ ਫਰੋਲੀ ਕਰੀ ਵੀ ਸੀ, ਚੀਜ਼ਾਂ ਹੈ ਨਹੀਂ ਸੋਨੇ ਦੀਆਂ ਨਾ, ਉਹਦੇ ਪੇਚੀ ਵਿੱਚ ਸਾਰਾ ਕੁਝ ਤੋੜਿਆ ਪਿਆ ਜੀ। ਕੈਸ਼ ਵੀ ਸੀਗਾ ਪੱਚੀ ਤੀਹ ਹਜ਼ਾਰ ਦਾ ਉਸਦਾ ਰੱਖਿਆ ਹੋਇਆ ਸਾਡੇ ਘਰ। ਬਾਕੀ ਸੋਨੇ ਚੀਜ਼ਾਂ ਤਾਂ ਸਾਰੀਆਂ ਹੈ ਹੀ ਨਹੀਂ ਕੋਈ।
ਸੋਨੇ ਦਾ ਕਿੰਨਾ ਕੁ?
ਹੈਗੇ ਸੀ ਸੱਟ ਦੇ ਗੁੱਟੀਆਂ ਦੀਆਂ, ਉਹਦੇ ਕੁੜੀ ਬਹੂ ਦੀਆਂ। ਹਾਂਜੀ ਹਾਂਜੀ, ਮੇਰੀ ਨੂੰਹ, ਅਜੇ ਦੋ ਸਾਲ ਵਿਆਹ ਨੂੰ ਹੋਏ ਜੀ, ਉਹ ਤੇ ਪੇਟੀ ਸਾਰੀ ਤੋੜਤੀ ਜੀ।
ਤੁਹਾਡੀ ਨੂੰਹ ਦੀ? ਹੋਰ ਕੀ ਕੁਛ ਲੈ ਗਏ ਉੱਥੋਂ ਦਾ?
ਪੇਟੀ ਦਾ ਜੇ ਤਾਂ ਮੈਨੂੰ ਸਾਰਾ ਪਤਾ ਲੱਗੇਗਾ ਜੀ, ਕਿਆ ਕਿਆ ਲੈ ਗਏ, ਕਿਆ ਕਿਆ ਨਹੀਂ ਹੁੰਦਾ ਜੀ, ਕੁਛ ਨਹੀਂ ਪਤਾ ਲੱਗਦਾ ਜੀ, ਦੇਖਣਾ ਪੈਣਾ ਜੀ। ਸਾਰਾ ਖਾਲੀ ਪਿਆ, ਡੱਬੇ ਸਾਰੇ ਖਾਲੀ ਹੈ ਜੀ।
ਡੱਬੇ ਤਾਂ ਖਾਲੀ ਪਏ। ਹੁਣ ਕੀ ਮੰਗ ਕਰਦੇ ਹੋ ਤੁਸੀਂ?
ਵੈਸੇ ਸਾਡਾ ਜੁਰਮਾਨਾ ਭਰਾ ਜਾਵੇ ਸਾਰਾ, ਜਿੰਨਾ ਵੀ ਸਾਡਾ ਨੁਕਸਾਨ ਹੋਇਆ ਸਾਡਾ, ਵੀ ਸਾਨੂੰ ਚਾਹੀਦਾ ਸਾਰਾ ਜੁਰਮਾਨਾ ਸਾਡਾ ਜਿੰਨਾ।